ਬੁਢਲਾਡੇ ਵਾਲੇ ਕਹਿੰਦੇ ਇਸ ਟਰੈਕਟਰ ਦੀ ਗੱਲ ਕਰੋ, ਇਹ ਜੱਗਿਆ ਦਰਿਆਪੁਰ, ਦਰਿਆਪੁਰ ਪਿੰਡ, ਪਰ ਖੇਡ ਦੇ ਮੈਦਾਨ ਦੇ ਵਿੱਚ ਐਨ 750 ਸਿੰਗਲ ਮੁਕਾਬਲੇ ਦੀ ਗੱਲ ਕਰਦਾ ਹੋਇਆ। ਖਿੱਚੋ ਗੱਭਰੂਆ, ਖਿੱਚੋ ਨੌਜਵਾਨਾ, ਗੱਲਾਂ ਵੱਖਰੀਆਂ। ਔਰ ਬੱਲੇ ਬੱਲੇ ਬੱਲੇ,
ਆਓ ਬੱਲੇ ਬੱਲੇ ਹੋਈ ਪਈ ਆ ਮੇਰੇ ਵੀਰੇ। ਉਹ ਵੇਖੋ ਆਉਂਦਾ ਸੋਨਾਲੀਕਾ, ਸੋਨਾਲੀਕਾ, ਸੋਨਾਲੀਕਾ ਹੋਈ ਪਈ ਆ। ਮੁੰਡਾ ਕਹਿੰਦੇ ਬੁਢਲਾਡੇ ਵਾਲਾ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੇ ਆ ਰਿਹਾ ਗੱਭਰੂ ਕਿ ਧੂੜ ਦੇ ਨਿਸ਼ਾਨ ਤੇਰੇ ਬਾਜਾਂ ਵਾਲਿਆ, ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ।
ਬੋਲੇ ਸੋ ਨਿਹਾਲ ਦੇ ਜੈਕਾਰੇ ਗੂੰਜਦੇ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਐਨ ਕਹਿੰਦੇ ਸਾਜਿਆ ਹੋਇਆ ਖਾਲਸਾ ਪੰਥ ਮੇਰੇ ਵੀਰੋ। ਪਰ ਦੂਜੇ ਪਾਸੇ ਆ ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਗੱਲਾਂ ਵੱਖਰੀਆਂ ਨੇ। ਔਰ ਬੁਢਲਾਡੇ ਦੇ ਏਰੀਏ ਦਾ ਇਸ ਵੇਲੇ ਸੋਨਾਲੀਕਾ ਖੇਡ ਦੇ ਮੈਦਾਨ ਦੇ ਵਿੱਚ ਜੱਗੇ ਟਰਾਲੀ ਖਿੱਚੀ ਆਉਂਦਾ।
ਆਹ ਟਰਾਲੀ ਖਿੱਚੀ ਤੁਰਿਆ ਆਉਂਦਾ, ਟਰਾਲੀ ਕਹਿੰਦੇ ਖਿੱਚੀ ਤੁਰਿਆ ਆਉਂਦਾ। ਇਹ ਟਰਾਲੀ ਖਿੱਚ ਮੁਕਾਬਲੇ ਦਾ ਮੇਰੇ ਵੀਰੇ ਅੱਜ ਕਹਿੰਦੇ 29ਵਾਂ ਮੇਲਾ ਖੇਡਿਆ ਜਾ ਰਿਹਾ। ਅੱਜ 29ਵਾਂ ਮੇਲਾ ਆਹ ਖੇਡ ਦਾ ਖੇਡਿਆ ਜਾ ਰਿਹਾ। ਹੁਣ ਬਣਾਉ ਰੇਲ, ਆਹ ਕਹਿੰਦੇ ਲਾਤਾ ਗੇਅਰ ਮੇਰੇ ਵੀਰੇ। ਦੇਖੋ ਫਿਰ।
ਓਏ ਲਾਤਾ ਉਡਣਾ ਗੇਅਰ, ਓਏ ਧੂੰਆਂ ਬਰੋੜ ਕਰਤਾ ਓਏ। ਓਏ ਗੱਭਰੂ ਨੇ ਧੂੰਆਂ ਬਰੋੜ ਕਰਤਾ। ਓ ਦੇਖੋ, ਓ ਲਾਟ ਨਹੀਂ ਟੁੱਟਦੀ, ਜਿਵੇਂ ਕਹਿੰਦੇ ਹੁੰਦੇ ਆ, ਹਾਏ ਵੇ ਮੇਰੀ ਲਾਟ, ਹਾਏ ਵੇ ਮੇਰੀ ਲਾਟ,
ਹਾਏ ਵੇ ਮੇਰੀ ਲਾਟ ਨਿਕਲ ਗਈ।
ਟਰਾਲੀ ਨਾਲ ਮੱਥਾ ਲਾਉਣ ਲੱਗਿਆ ਤੇ ਮੇਰੀ ਲਾਟ ਨਿਕਲ ਗਈ। ਜਦੋਂ ਟਰਾਲੀ ਦੇ ਨਾਲ ਮੈਂ ਮੱਥਾ ਲਾਉਣ ਲੱਗਿਆ, ਸੁੱਖਾ ਨੰਬਰਦਾਰ ਦੀ ਟਰੈਕਟਰ ਦੀ ਲਾਟ ਨਿਕਲ ਗਈ।
ਆਹ ਲਾਟ ਨਿਕਲ ਗਈ। ਗੱਲਾਂ ਕਹਿੰਦੇ ਗੀਤਾਂ ਦੀਆਂ ਚੱਲਦੀਆਂ ਨੇ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਐਨ ਕਹਿੰਦੇ ਮੇਰੇ ਵੀਰੇ ਕਮਾਲ ਹੋਈ ਪਈ ਐ। ਆਹ ਦੁਨੀਆ ਇਸ ਖੇਡ ਦੇ ਨਿਹਾਲ ਹੋਈ ਪਈ ਐ ਮੇਰੇ ਵੀਰੇ। ਐਨ ਕਹਿੰਦੇ ਪੰਜਾਬੀਆਂ ਦੀ ਮਹਿਬੂਬ ਖੇਡ ਆ ਇਹ ਟਰਾਲੀ ਖਿੱਚ ਮੁਕਾਬਲੇ ਖਿੱਚ ਦਾ ਕੇਂਦਰ ਬਣਿਆ ਹੋਇਆ। ਅੱਜ ਮਾਨਸਾ ਜ਼ਿਲ੍ਹੇ ਦੇ ਵਿੱਚ ਆਹ ਰੌਣਕਾਂ ਵੱਡੀਆਂ ਨੇ।
ਉਹ ਰੌਣਕਾਂ ਵੱਡੀਆਂ ਨੇ। ਉਹ ਜੀਵੋ ਦਾ ਸੋਨਾਲੀਕਾ ਲੈ ਕੇ ਦੀਪ ਦੀ ਦੀਪ ਆਣ ਪਏ।
ਇਹਨੂੰ।